ਹੈਲੋ ਦੋਸਤੋ, ਕੀ ਹਾਲ ਚਾਲ? ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਸਾਗ ਬਣਾਉਣ ਲੱਗੇ ਆਂ। ਇਹ ਆ ਜਾਂਦੇ ਸੀਜ਼ਨ ਦੀ ਗੋਭੀ ਸਰ੍ਹੋਂ। ਇਹ ਵੀ ਕਿਸੇ ਦੀ ਤੋੜ ਕੇ ਲਿਆਂਦੀ ਆ ਤੇ ਕਿਸੇ ਨੂੰ ਪੁੱਛਿਆ ਸੀ ਪਹਿਲਾਂ ਤੇ ਤੋੜ ਕੇ। ਹੁਣ ਤੇ ਮਿਲਦਾ ਨਹੀਂ ਬਾਜ਼ਾਰਾਂ 'ਚ, ਬਹੁਤ ਮਹਿੰਗਾ ਮਿਲਦਾ ਤੇ ਜੀਅ ਕਰਦਾ ਇਹ ਸਾਗ ਖਾਣ ਨੂੰ। ਤੇ ਇਹ ਵੀ ਪਾਲਕ ਆਪਾਂ ਕਿਸੇ ਤੋਂ ਮੰਗ ਕੇ ਲਿਆਂਦੀ ਵੀ ਤੋੜ ਕੇ, ਜੋ ਰਹਿੰਦ ਖੂੰਹਦ ਦੀ ਸਫਾਈ ਕੀਤੀ ਹੁਣ। ਤੇ ਅੱਜ ਆ ਤੁਹਾਨੂੰ ਆਪਾਂ ਸਾਰੀ ਵੀਡੀਓ ਵਿਖਾਵਾਂਗੇ ਸ਼ਾਮ ਤੱਕ, ਜੋ ਜੋ ਸਾਡੇ ਘਰ 'ਚ ਹੁੰਦਾ ਵਾ। ਤੇ ਕੱਲ੍ਹ ਆਪਾਂ ਚੌਂਕੇ ਚੁੱਲ੍ਹੇ ਦੀ ਆਲਰੇਡੀ ਨਾ ਛੱਤ ਪਾ ਕੇ ਹਟੇ ਹਾਂ, ਇਹਦੀ ਵੀਡੀਓ ਨਹੀਂ ਬਣੀ ਸਾਡੇ ਕੋਲ। ਤੇ ਇਹ ਵੀ ਹੁਣ ਕੰਪਲੀਟ ਹੋ ਗਿਆ, ਇਹਦਾ ਸਿਰਫ ਥੋੜ੍ਹਾ ਜਿਹਾ ਰੰਗ ਰੋਗਨ ਦਾ ਰਹਿ ਗਿਆ ਪ੍ਰੋਗਰਾਮ, ਉਹ ਵੀ ਕਰਾਂਗੇ। ਹਾਂਜੀ ਪੁੱਤ।
ਇੱਕ ਮੈਂ ਨਵੀਂ ਲਾਈ ਲੈ।
ਕੀ?
ਲੇਜ਼ਰ।
ਲੇਜ਼ਰ ਲੈ ਆਇਆ ਵਾਂ? ਵਿਖਾ ਸਹੀ, ਮੈਨੂੰ ਵਿਖਾ। ਰੇਜ਼ਰ ਲੈ ਆਇਆ ਏ? ਉਹ ਇਹ ਕਿੱਦਾਂ ਦੀ ਰੇਜ਼ਰ ਆ? ਖਾਣ ਵਾਲੀ?
ਨਹੀਂ ਖਾਣ।
ਹਾਂ, ਹਾਂ।
ਔਰ ਉਹ ਲੇਜ਼ਰ ਕਰਨ ਵਾਲੀ ਆ।
ਅੱਛਾ, ਲੈ ਆਪਣਾ ਚੀਜ਼ੀ ਤੇ ਵਿਖਾ ਫਿਰ। ਚੀਜ਼ੀ, ਆਏ ਓਏ, ਆ ਮੈਂ ਖਾ ਲਾਂ ਸਾਰੀ?
ਨਹੀਂ।
ਹਾਂ, ਚਲੋ। ਤੇ ਇੱਧਰ ਸਾਡੇ ਜਵਾਕ ਲਿਆਏ ਚੀਜ਼ੀ, ਇਹਦੇ ਵਿੱਚ ਪਤਾ ਗੋਲੀਆਂ ਹੀ ਨਿਕਲਦੀਆਂ ਹੁੰਦੀਆਂ ਨਾ। ਖੋਲ੍ਹ ਲਾਂ ਮੈਂ? ਆ ਜਾ ਖਾਈਏ ਆਪਾਂ ਦੋਵੇਂ ਜਣੇ। ਏ ਹਾਏ, ਆਹ ਕੀ ਨਿਕਲਿਆ ਵਿੱਚੋਂ? ਓਏ, ਕਿੰਨੀਆਂ ਗੋਲੀਆਂ ਸੰਤਰੇ ਵਾਲੀਆਂ। ਇਹਨਾਂ ਦਾ ਵੀ ਸੀਜ਼ਨ ਹੁਣ ਆਫ ਹੋਣ ਵਾਲਾ ਵਾ, ਪਰ ਹੈ ਨਿੱਕੇ ਆ, ਪਰ ਬਹੁਤ ਮਿੱਠੇ ਆ। ਤੇ ਚਲੋ, ਇਹ ਵੀ ਅਸੀਂ ਇਹ ਪਾਲਕ ਦੇ ਨਾਲ ਨਾਲ ਨਾ, ਜਿਨ੍ਹਾਂ ਕੋਲ ਪਾਲਕ ਮੰਗ ਕੇ ਲਿਆਂਦੀ, ਉਹਨਾਂ ਦੀ ਮੇਥੀ ਸੀ ਬਹੁਤ, ਤੇ ਮੇਥੀ ਵੀ ਅਸੀਂ ਤੋੜ ਕੇ ਲਿਆਂਦੀ ਆ ਤੇ ਇਹਨੂੰ ਸੁਕਾਵਾਂਗੇ। ਸੁਕਾ ਕੇ ਮੁੜ ਕੇ ਇਹੋ ਗਰਮੀਆਂ 'ਚ ਆਪਾਂ ਯੂਜ਼ ਕਰਾਂਗੇ ਸਬਜ਼ੀ 'ਚ। ਬਾਜ਼ਾਰ ਵਾਲੀ ਘੱਟ ਯੂਜ਼ ਕਰੀਦੀ। ਇਹ ਹੁਣ ਕੋਈ ਸੁੱਕ ਗਈ, ਕੋਈ ਇਹਦੇ ਫੁੱਲ ਫਾਲ ਜਿਹੇ ਵੱਖਰੇ ਕੀਤੇ ਮਾਤਾ ਨੇ। ਇਹਦੇ ਜਿਹੜਾ ਸ਼ਾਨ ਪੂਰਾ ਵੱਖਰਾ ਕਰ ਲਿਆ ਵਾ, ਆਹ ਵੱਖਰੇ ਆ। ਇਹਨੂੰ ਆਪਾਂ ਸੁਕਾਵਾਂਗੇ ਚੰਗੀ ਤਰ੍ਹਾਂ ਧੁੱਪ ਨਾਲ, ਇਹਨੂੰ ਬਾਅਦ ਚ ਆਪਾਂ ਸਟੋਰ ਕਰ ਲਾਂਗੇ। ਧੁੱਪ ਹੁਣ ਤੁਹਾਨੂੰ ਪਤਾ ਵੀ ਦੋ ਕੁ ਦਿਨ ਮੌਸਮ ਆਪਣੇ ਪੰਜਾਬ 'ਚ ਖਰਾਬ, ਅੱਜ ਵੀ ਬੱਦਲਵਾਈ ਜੀ, ਇੰਨੀ ਤਿੱਖੀ ਧੁੱਪ ਨਹੀਂ ਲੱਗੀ। ਜਿੰਨੀ ਕੁ ਲੱਗੀ ਧੁੱਪ ਆਪਾਂ ਇਹਨੂੰ ਸੁਕਾਵਾਂਗੇ ਤੇ ਬਾਅਦ ਚ ਇਹਨੂੰ ਸਟੋਰ ਕਰਾਂਗੇ।
ਕੱਟੀ ਜੇ।
ਇੰਨਾ ਕੁ ਸਾਗ ਬਹੁਤ ਹੋਊਗਾ।
ਸਾਗ ਬਹੁਤ ਹੈ, ਹੁਣ ਸਾਗ ਥੋੜ੍ਹਾ ਖਾਧਾ ਜਾਂਦਾ ਕਿਉਂਕਿ ਮੌਸਮ ਬਦਲਿਆ ਵਾ। ਤੇ ਸਾਗ ਇਹ ਬਿਲਕੁਲ ਤਾਜ਼ਾ ਆਪਾਂ ਤੋੜ ਕੇ ਲਿਆਏ ਗੋਭੀ ਸਰ੍ਹੋਂ ਦਾ।
ਮੈਨੂੰ ਪਤਾ ਜਿਵੇਂ ਮੈਂ ਤਰੇਲ ਥਾਣੀ ਲੰਘਿਆ ਉਹਨਾਂ ਦੇ।
ਆਹੋ, ਜਾਂਦੀ ਵਾਰ ਦਾ ਸਾਗ ਆ। ਸਾਗ ਅੱਜ ਕੱਲ੍ਹ ਆਂਹਦੇ ਪ੍ਰਾਹੁਣਾ ਵਾ, ਹੁਣ ਆਉਂਦੇ ਸਾਲ ਨੂੰ ਜੇ ਜੀਂਦੇ ਰਵਾਂਗੇ ਤੇ ਫੇਰ ਸਾਗ ਆਊਗਾ। ਓਦਾਂ ਆਪਾਂ ਸਾਗ ਦੇ ਪੱਤੇ ਸੁਕਾਏ ਆ।
ਅੱਛਾ, ਨਹੀਂ ਉਹ ਫਿਰ ਗੱਲ ਨਹੀਂ ਨਾ ਬਣਦੀ ਗੰਦਲਾਂ ਦੀ।
ਹਾਂ, ਬਣਾ ਲੈਨੇ ਆ ਆਪਾਂ ਉਹਨੂੰ ਪਾਲਕ ਪਾ ਕੇ ਤੇ ਉਹ ਬਣਦਾ ਸਰ੍ਹੋਂ ਵਰਗਾ ਹੀ ਆ। ਹਾਂ। ਪਰ ਹੈ ਤੇ ਸੁੱਕਾ ਹੁੰਦਾ ਨਾ, ਇਹ ਜਿਹੜਾ ਵਾ ਇਹਦੇ ਨਾਲ ਦੀ।
ਸਰ੍ਹੋਂ ਉਹਨਾਂ ਦੀ ਸਾਰੀ ਗਈ ਪੱਕ ਆ ਬਈ ਦਾ ਪੱਕੀ ਨਾ।
ਹਾਂ, ਪੱਕੀ।
ਪਹਿਲਾਂ ਮੈਂ ਉਹਦੇ ਘੇਰੇ ਘੇਰੇ ਘੁੰਮਿਆ ਤੇ ਤਰੇਲ ਪਈ ਗੋਡੇ ਗੋਡੇ। ਹਾਂ। ਮੇਰੇ ਪੈਰ, ਮੈਂ ਕਿਹਾ ਲੈ ਸਾਗ ਸਾਰਿਆਂ ਖਾਣਾ ਤੇ ਮੈਨੂੰ ਇਮਤਿਹਾਨ ਮੇਰੇ ਤੋਂ ਲੈਣ
ਤੇ ਹੁਣ ਸਾਗ ਪਤਾ ਇਹ ਕਿੱਡਾ ਵਧੀਆ ਬਣਨਾ, ਮਲਾਈ ਵਰਗਾ ਬਣਨਾ, ਤਾਜ਼ਾ ਹੀ ਆ। ਹੁਣੇ ਆਪਾਂ ਬਣਾਵਾਂਗੇ ਸਾਗ। ਪਾਲਕ ਵੀ ਆਪਾਂ ਤਾਜ਼ੀ ਤੋੜ ਕੇ ਲਿਆਂਦੀ ਆ ਤੇ ਇਹ ਵੀ ਆਪਾਂ ਸਾਗ ਦੇ ਵਿੱਚ ਪਾਵਾਂਗੇ ਤੇ ਸਾਗ ਆਪਾਂ ਬਣਾਉਂਦੇ ਆ ਤੇ ਫੇਰ ਤੁਹਾਨੂੰ ਮਿਲਦੇ ਆ।
توں سکولے گیا اج؟ تے روئی دا نہیں توں سکولے جان لگا۔ لے پت، میں چھل کے دیواں۔
میں نہیں کھانا، تسیں کھاؤ۔
روندی کیوں نہیں؟ سویرے روندیاں توں سکولے جان لگا۔
سویرے چھٹی آ؟ سویرے چھٹی پت؟
لے پت، آپاں کھائیے۔ تے اک مینوں چھل کے دے نا، اک مینوں چھل دے۔
میں چھلیا نہیں جانا۔
چھلیا کیوں نہیں جانا؟ لے آ۔ آہ توں لاہ نا، چٹے چٹے وال جیہے لاہ توں یار ایہدے۔
توں لاہ، میرے کول نہیں لتھے جانے۔
ہیں؟
میرے کول نہیں لتھے جانے۔
لتھے کیوں نہیں جانے؟ تے اودھر اپنا سارا پروار چاہ دی ویٹ کردا تے ایدھر کجھ بندے اپنے چوری چھپے۔ چلو، بچپن آ جی ایہہ وی۔ سارے بندے آپو اپنے کمیں لگے آ۔ تے آ ایدھر ساڈا گرجوت سنگھ آرام کر رہیا۔ ایداں پرانے چ پہلاں جھولے ایداں بنھے ہوندے سی، ساڈے تے ایہنوں جھلی کہندے آ۔ تے ایداں کپڑا جیہا نال منجے تے بنھ دیندے آ تے اوہ چ بچہ ایداں بڑا کمفرٹیبل جیہا محسوس کردا۔ اج کل تے بڑے جھولے چلے آ، بڑے آرامدائک، مطلب سائیکل جیہے چلے آ۔ تے آ جاؤ جوان۔
چلو پت، چلو۔
بندے ساڈے سکولوں آ گئے آ۔ کداں دا ہویا پیپر؟ ودھیا۔ ہیں؟ چنگا ہویا۔ چل آ جاؤ۔ جواکاں نوں آپاں سکولوں لے آندا۔ ہن اپنی چاہ the time ہو گیا۔ چاہ نوں سٹاں گے گلاس چ۔ باقی گھردیاں پی لئی آ، اپنا حصہ رہ گیا۔ سیت کی ویکھن ڈیا؟ سیت کی ویکھن ڈیا؟ ایہہ پریت کچ پاؤنا ادرک۔ روٹیاں دی تیاری ہون ڈئی آ۔ ایدھر گنڈھے کٹے گئے، ایدھر ادرک آ۔ ایہہ ویکھو کنے گنڈھے آ۔ آ پریت پھڑیں ماڑا جیہا۔ تن گنڈھے آ نا، تے پر تن نہیں ہے، ایہہ اکو ای آ۔ ایہہ قدرت دا کرشمہ لا لو یا کوئی نویں قسم لا لو۔ ایہہ چاہ the time ختم ہویا تے ایدھر روٹی دی تیاری چلن ڈئی آ۔ جدن ساڈا پروار گھرے ہوندا، چلھے نوں ساہ نہیں آؤندا۔ تے ایہہ روٹیاں بناواں گے آپاں اج مسیاں، ایہہ رات دی آلو بتاؤں دی سبزی، ایہہ گاجراں دی تے مٹر دی، ایہہ میتھی تے ایہہ کجھ گنڈھے تے ادرک گرائنڈ کیتا۔ ایہنوں آپاں دڑا ماراں گے آٹے دے وچ ای، ایہدے وچ گنھاں گے تے آلو بتاؤں دی سبزی وچ سٹ کے بڑی ودھیا مسیاں روٹیاں ایہدے نال بندیاں۔ تے دوجے نمبر تے آ گئی گاجراں دی سبزی۔ ایہدے نال اک جیہڑی بچی کھچی سبزی ساری سانبھی جاندی آ۔ ہیں؟ ریزر لینی آ؟ اوہ پتا آٹا، روٹی پکا کے فیر آپاں ریزر لبھدے آں۔
ਤੇ ਓ ਬੱਲੇ, ਸਤਿ ਸ੍ਰੀ ਅਕਾਲ ਪੁੱਤ। ਕਿਵੇਂ ਦਾ ਹੋਇਆ ਪੇਪਰ? ਹਜੇ ਸਾਡੀ ਇਹ ਤਰ੍ਹਾਂ ਰੈਸਪੀ ਹਜੇ ਬਣਨ ਲੱਗੀ ਆ ਤੇ ਬੰਦੇ ਸਾਡੇ ਕੰਧਾਂ ਟੱਪਣ ਨੂੰ ਤਿਆਰ ਹੋਏ। ਉਧਰ ਵੇਖੋ, ਕੰਧਾਂ ਟੱਪਣ ਨੂੰ। ਅੱਗੇ ਬੰਨੇ ਡਿੱਗ ਪਈਂ, ਅਗਲੇ ਬੰਨੇ ਪੁੱਤ ਡਿੱਗ ਪਏਗਾ। ਤੇ ਹੁਣ ਪਾਵਾਂਗੇ ਇਹ ਚ ਮੇਥੀ। ਹਰੀ ਮਿਰਚ ਤੋਂ ਇਲਾਵਾ ਥੋੜ੍ਹੀ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਆਟਾ ਥੋੜ੍ਹਾ ਲਿੱਸਾ ਜਿਹਾ ਗੁੱਝਦਾ ਮੁੜ ਕੇ। ਆਪਾਂ ਸਾਰਾ ਮਿਕਸ ਕਰਕੇ ਚੰਗੀ ਤਰ੍ਹਾਂ, ਇਸ ਤਰ੍ਹਾਂ ਆਟਾ ਦੂਜਾ ਗੁੰਨੀ ਦਾ, ਇਦਾਂ ਗੁੰਨ ਲਾਂਗੇ ਤੇ ਬੜੀਆਂ ਸਵਾਦ ਰੋਟੀਆਂ ਬਣਦੀਆਂ ਇਹਦੀਆਂ। ਸਾਡਾ ਸਾਰਾ ਟੱਬਰ ਹੀ ਇਤਨਾ ਮਤਲਬ ਇਸ ਚੀਜ਼ ਨੂੰ ਲਾਈਕ ਕਰਦਾ। ਤੇ ਇਹ ਆਪਣੇ ਜੀਰੇ ਦਾ ਚੇਤਾ ਭੁੱਲ ਗਿਆ ਸੀ, ਤੇ ਜੀਰਾ ਪਾ ਦਾਂਗੇ। ਤੇ ਇੱਕ ਆਪਾਂ ਨੂੰ ਆਈਟਮ ਹੋਰ ਮੰਗਾਈ ਆ, ਇਹ ਆ ਨਾਰਦਾਨਾ ਕਰਾਰੇ ਵਾਸਤੇ। ਤੇ ਇਹ ਮੋਟਾ ਲਿਆਂਦਾ ਤੇ ਇਹਨੂੰ ਪਾਵਾਂਗੇ ਪੀਹ ਕੇ ਆਪਾਂ। ਇੰਨਾ ਬਹੁਤ ਆ। ਤੇ ਇਹਨੂੰ ਇਹਦੇ ਵਿੱਚ ਹੀ ਪਾ ਦਾਂਗੇ। ਬੜੀਆਂ ਹਾਜ਼ਮੇਦਾਰ ਰੋਟੀਆਂ ਬਣਦੀਆਂ ਇਹਦੀਆਂ, ਨਾਰਦਾਨਾ ਪਾ ਕੇ, ਮੇਥੀ ਪਾ ਕੇ। ਮਨੂ, ਫਿਰ ਖਾਣੀਆਂ ਕਾਹਦੇ ਨਾਲ ਅੱਜ?
ਜਾਂ ਦਹੀਂ ਨਾਲ ਤੇ ਜਾਂ ਸਬਜ਼ੀਆਂ ਨੇ।
ਨਹੀਂ, ਸਬਜ਼ੀਆਂ ਤਾਂ ਵਿੱਚ ਗੁੰਨਤੀਆਂ ਤੇ ਕਮਲਿਆ।
ਤੇ ਦਹੀਂ ਨਾਲ ਖਾਵਾਂਗੇ।
ਦਹੀਂ ਨਾਲ ਤੇ ਨਹੀਂ, ਮੱਖਣ ਨਾਲ ਨਾ ਖਾਈਏ ਅੱਜ?
ਜੇ ਕੀਤਾ ਵਾ।
ਕਿ ਤੈਨੂੰ ਦਹੀਂ ਪਸੰਦ ਆਉਂਦਾ?
ਜੇ ਮੱਖਣ ਹੈਗਾ, ਮੱਖਣ ਕੱਢੇ ਤੇ ਮੱਖਣ ਨਾਲ ਖਾ ਲਈਏ।
ਚਲੋ, ਆਟਾ ਆਪਣਾ ਗੁੱਝ ਗਿਆ। ਦੇਖੋ ਕਿੰਨਾ ਵਧੀਆ ਰੰਗ ਬਰੰਗਾ, ਵਿੱਚ ਗਾਜਰਾਂ, ਮੇਥੀ, ਆਲੂ। ਤੇ ਇੱਧਰ ਆਪਣੀਆਂ ਰੋਟੀਆਂ ਪੱਕਣ ਡਈਆਂ। ਤੇ ਹੁਣ ਆਪਾਂ ਪ੍ਰਸ਼ਾਦੇ ਨੂੰ ਆਵਾਜ਼ ਦੇਵਾਂਗੇ ਸਾਰੇ ਟੱਬਰ ਨੂੰ, ਪਹਿਲਾਂ ਜਵਾਕਾਂ ਨੂੰ ਖਵਾਵਾਂਗੇ। ਜੋਤ, ਜੋਤ।
ਏ ਜੋਤ ਸੁੱਤਾ ਉੱਠਿਆ ਭਾਈ, ਜੋਤ।
ਹਾਂ। ਕਾਕੇ, ਦੁੱਧ ਪੀਣਾ ਵੇ?
ਜੋਤਾਂ ਨੇ ਦੁੱਧ ਪੀਣਾ ਜੇ।
ਤਾਂਹੀਓਂ ਗੁੱਸੇ ਜਿਹੇ ਚ ਆ ਨਾ। ਪਰੇ ਰੋਟੀਆਂ ਆਪਣੀਆਂ ਪੱਕਣ ਡਈਆਂ ਵਾ ਤੇ ਇੱਧਰ ਰੋਟੀਆਂ ਛਿੱਕੂ 'ਚ ਪਈਆਂ ਤੇ ਇੱਧਰ ਲਾਈਨ ਲੱਗ ਗਈ ਆ ਬੰਦਿਆਂ ਦੀ। ਹਾਂ ਵੀ ਜਵਾਨ, ਕਾਹਦੇ ਨਾਲ? ਆ ਜਾਓ ਨਾਲ। ਨਾਲ ਮਿੱਸੇ ਪ੍ਰਸ਼ਾਦੇ, ਨਾਲ ਤਾਜ਼ਾ ਮੱਖਣ ਬਣਾਇਆ ਅੱਜ ਅਸੀਂ। ਤੇ ਇਹ ਆ ਲਓ। ਹਾਂਜੀ, ਆ ਜਾਓ, ਆ ਜਾਓ, ਲੰਗਰ ਪ੍ਰਸ਼ਾਦੇ ਤਿਆਰ ਆ। ਸੀਰਤ, ਇੱਧਰ ਵੇਖ, ਇੱਧਰ ਵੇਖ, ਪ੍ਰਸ਼ਾਦੇ ਛਕਣ ਡਏ ਬੰਦੇ ਸਾਡੇ। ਸਾਰੇ ਬੰਦਿਆਂ ਨੂੰ ਪ੍ਰਸ਼ਾਦੇ ਛਕਾਵਾਂਗੇ। ਇਹ ਸਾਡਾ ਦੇਸੀ ਕੰਮ ਆ, ਰਲ ਮਿਲ ਪਾ ਕੇ ਮੱਖਣ ਨਾਲ, ਦਹੀਂ ਨਾਲ ਨਹੀਂ ਖਾਣੀ। ਚਲੋ ਜੀ, ਇੱਕ ਬੰਦਾ ਹੋਰ ਮੱਖਣ ਵਾਲਾ ਆਇਆ। ਆਹ ਕੌਲੀ ਪਾ ਦਾਂ ਵੱਡੀ ਕੌਲੀ 'ਚ, ਹੈਂ? ਤੇ ਪਲੇਟ ਕਿਹੜੀ ਲੈਣੀ? Red plate. ਚਲੋ ਜੀ, ਆ ਜਵਾਨ, ਆ ਜਾ।
ਲੂਣ ਠੀਕ ਆ? ਠੀਕ, ਤੇ ਲੂਣ ਵੇਖ ਕੇ ਦੱਸ ਮੈਨੂੰ, ਠੀਕ ਆ? ਖਾ ਕੇ ਦੱਸ। ਉਹ ਤੇ ਲੂਣ ਠੀਕ ਆ? ਇੱਕ ਬੁਰਕੀ ਦੇ ਮੱਖਣ ਲਾ ਕੇ। ਠੀਕ ਆ ਨਾ ਪੁੱਤ? ਤੇ ਦੋ ਰੱਖਾਂਗੇ ਨਾਲ ਪ੍ਰਸ਼ਾਦੇ, ਉੱਤੇ ਪਾਵਾਂਗੇ ਤੇ ਮੱਖਣ ਘਰ ਦਾ ਬਣਿਆ ਫਰੈਸ਼। ਤੇ ਇਹ ਦਵਾਂਗੇ ਆਪਾਂ ਆਪਣੇ ਲਾਣੇਦਾਰ ਨੂੰ ਰੋਟੀਆਂ। ਹਾਂਜੀ, ਛਕੋ ਪ੍ਰਸ਼ਾਦੇ, ਮਿੱਸੀਆਂ ਰੋਟੀਆਂ ਨਾਲ ਦਹੀਂ ਤੇ ਨਾਲ ਮੱਖਣ। ਰੋਟੀ ਖਾ ਕੇ ਹਟੇ ਹੁਣੇ, ਫੇਰ ਪੀਜ਼ਾ ਫੜ ਲਿਆ। ਉਰੇ ਆ, ਆ ਵਿਖਾਈਏ ਆਪਾਂ। ਇਹ ਪੀਜ਼ਾ ਲਿਆਂਦਾ ਵਾ? ਕਿੱਥੋਂ ਲਿਆਂਦਾ ਜੀ? ਮੇਲੇ ਤੋਂ? ਸਾਡੇ ਬੰਦੇ ਰੋਟੀ ਖਾ ਕੇ ਹੁਣ ਪੀਜ਼ੇ ਨਾਲ। ਪੀਜ਼ਾ ਖਾਓ ਮੇਰਾ ਪੁੱਤ, ਜਾਓ ਖੇਡੋ ਜਾ ਕੇ ਹੁਣ। ਤੇ ਹਾਂਜੀ ਪਿਆਰਿਓ, ਵੀਡੀਓ ਲੰਮੀ ਹੋਈ ਜਾਣੀ ਆ ਤੇ ਮਿਲਦੇ ਆਪਾਂ ਇਹਦੇ ਅਗਲੇ ਪਾਰਟ 'ਚ।